ਹਾਂਜੀ, ਅੱਜ ਆਪਾਂ ਡਿਸਕਾਊਂਟ ਤੇ ਸੂਟ ਲੈ ਕੇ ਆਏ ਆ। ਇਹਨਾਂ ਸੂਟਾਂ ਤੇ ਲੈਸ ਆਈ ਹੋਈ ਆ, ਤਾਂ ਤੁਸੀਂ ਜਲਦੀ ਆਰਡਰ ਕਰਨਾ। ਫੈਂਡੀ ਵਾਲੇ ਸੂਟਾਂ ਦੇ ਉੱਪਰ ਆਲ ਓਵਰ ਤੁਹਾਨੂੰ 5 ਮੀਟਰ ਸੂਟ ਮਿਲੇਗਾ ਤੇ ਨਾਲ 2.25 ਮੀਟਰ ਦੁਪੱਟਾ ਫੈਂਡੀ ਸਿਲਕ ਦਾ ਹੀ। ਦੁਪੱਟੇ ਤੇ ਦੋਨੋਂ ਸਾਈਡ ਤੁਹਾਨੂੰ ਕਟ ਵਰਕ ਦੇ ਨਾਲ ਵਰਕ ਮਿਲੇਗਾ ਤੇ 700 ਦੇ ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਉੱਪਰ ਡਿਸਕਾਊਂਟ ਹੈ, ਸੋ ਜਲਦੀ ਆਰਡਰ ਕਰਨਾ। ਨੈਕਸਟ ਇਹ ਵਾਲੇ ਸੂਟ ਕਾਟਨ 'ਚ ਰਹਿਣਗੇ। Original hand block print shirt ਰਹੇਗਾ 2.5 ਮੀਟਰ ਤੇ ਨਾਲ ਜੋ ਇਸਦੇ ਬਾਟਮ ਆ, 2.5 ਮੀਟਰ ਮਿਲੇਗੀ ਪਿਓਰ ਕਾਟਨ ਦੀ। ਦੁਪੱਟਾ ਮਿਲੇਗਾ ਸੌਫਟ ਵਾਲੀ ਕਾਟਨ ਵਾਲਾ ਫੁੱਲ ਸਾਈਜ਼ ਦੇ ਵਿੱਚ। 900 ਦੇ ਵਿੱਚ ਤੁਸੀਂ ਇਹ ਦੁਪੱਟਾ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਲਾਈਨਿੰਗ ਦੀ ਜ਼ਰੂਰਤ ਨਹੀਂ ਹੈ, ਬਹੁਤ ਅੱਛਾ ਫੈਬਰਿਕ ਆ ਪਿਓਰ ਕਾਟਨ ਦੇ ਵਿੱਚ। ਸੋ ਤੁਸੀਂ ਇਹਨਾਂ ਚੋਂ ਵੀ ਆਰਡਰ ਕਰ ਸਕਦੇ ਹੋ। ਇਹ ਵਾਲਾ ਰਹੇਗਾ ਜੀ ਵਰਕ ਵਾਲਾ ਸੂਟ 1595 ਦੇ ਵਿੱਚ, ਬਹੁਤ ਸੋਹਣਾ ਤੇ ਨਾਲ ਪਿਓਰ ਦਾ ਦੁਪੱਟਾ। ਕਾਟਨ ਦੇ ਸੂਟ ਆ, 3.5 ਮੀਟਰ ਵੱਡੇ ਪਣੇ ਦੇ ਵਿੱਚ, ਕੈਮਰਿਕ ਕਾਟਨ ਦੇ ਵਿੱਚ, 2.25 ਮੀਟਰ ਦੁਪੱਟਾ ਟਾਈ ਡਾਈ ਦੇ ਵਿੱਚ, 700 ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਵਿਦਆਊਟ ਲਾਈਨਿੰਗ ਸੂਟ ਸਟਿਚ ਹੋਣਗੇ, ਤੁਸੀਂ ਆਰਡਰ ਕਰ ਸਕਦੇ ਹੋ। ਮੈਚਿੰਗ ਸੂਟ ਰਹਿਣਗੇ, 2.5 metre muslin digital printed shirt ਆ, ਬਾਟਮ ਇਸ ਦੇ ਨਾਲ ਮਸਲੀਨ ਦੀ 2.5 ਮੀਟਰ, ਦੁਪੱਟਾ 2.25 ਮੀਟਰ ਰਹੇਗਾ ਮਲ ਮਸਲੀਨ ਦਾ ਚਿਕਨ ਵਰਕ ਵਾਲਾ ਦੁਪੱਟਾ। ਇਹ ਤੁਸੀਂ 750 ਦੇ ਵਿੱਚ ਬਾਈ ਕਰ ਸਕਦੇ ਹੋ। ਜੋ ਵੀ ਤੁਹਾਨੂੰ ਵੀਡੀਓ ਵਿੱਚ ਸੂਟ ਪਸੰਦ ਆਏਗਾ, ਸਕਰੀਨਸ਼ਾਟ ਸੈਂਡ ਕਰਕੇ ਦਿੱਤੇ ਹੋਏ WhatsApp number ਤੇ ਬੁਕਿੰਗ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਜਾਮ ਕਾਟਨ ਦਾ 2.5 ਮੀਟਰ ਸ਼ਰਟ ਆ ਪ੍ਰਿੰਟ ਤੇ ਨਾਲ ਬਾਟਮ ਜਾਮ ਕਾਟਨ ਦੀ ਪਲੇਨ, 2.25 ਮੀਟਰ ਮਲ ਕਾਟਨ ਡਿਜੀਟਲ ਪ੍ਰਿੰਟਡ ਦੁਪੱਟਾ 700 ਦੇ ਵਿੱਚ ਬਾਈ ਕਰ ਸਕਦੇ ਹੋ। ਨੈਕਸਟ ਇਹ ਵਾਲਾ ਰਹੇਗਾ ਜੀ ਕੈਮਰਿਕ ਕਾਟਨ ਦਾ ਡਿਜੀਟਲ ਪ੍ਰਿੰਟ ਸ਼ਰਟ ਆਰੀ ਵਰਕ ਦੇ ਨਾਲ, ਪਲੇਨ ਬਾਟਮ ਕੋਰਾ ਕਾਟਨ ਦੀ ਤੇ ਨਾਲ ਇਸ ਦੇ ਦੁਪੱਟਾ ਮਿਲੇਗਾ ਤੁਹਾਨੂੰ ਵਰਕ ਵਾਲਾ ਤੇ 750 ਇਸ ਦਾ ਰੇਟ ਆ, ਤੁਸੀਂ ਬਾਈ ਕਰ ਸਕਦੇ ਹੋ। ਇਹਨਾਂ ਵਿੱਚੋਂ ਵੀ ਸੂਟ ਬਾਈ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਡੇਲੀ ਦੀ ਅਪਡੇਟ ਮਿਲਦੀ ਰਹੇ। ਫੈਬਰਿਕ ਆਪਣੇ ਕੋਲ ਗਰਮੀ ਵਾਲਾ ਸਾਰਾ ਆ ਚੁੱਕਿਆ ਜੀ, ਤੁਸੀਂ ਆਰਡਰ ਕਰ ਸਕਦੇ ਹੋ। ਪੋਸਟ ਆਪਾਂ ਵੀਡੀਓ ਡੇਲੀ ਅਪਡੇਟ ਕਰਦੇ ਹਾਂ, ਸੋ ਤੁਸੀਂ ਇਹਨਾਂ 'ਚੋਂ ਵੀ ਆਰਡਰ ਕਰ ਸਕਦੇ ਹੋ। ਲਾਈਨਿੰਗ ਦੀ ਲੋੜ ਨਹੀਂ ਹੈ ਇਹਨਾਂ ਸੂਟਾਂ ਦੇ ਉੱਪਰ, ਤੁਸੀਂ ਇਹਨਾਂ ਨੂੰ ਵਿਦਆਊਟ ਲਾਈਨਿੰਗ ਸਟਿਚ ਕਰ ਸਕਦੇ ਹੋ। ਇਹਨਾਂ ਦੇ ਵਿੱਚ ਪ੍ਰਿੰਟ ਤੇ ਰੰਗ ਆ ਜੋ ਆਪਣੇ ਕੋਲ ਡੇਲੀ ਅਪਡੇਟ ਹੁੰਦੇ ਰਹਿੰਦੇ ਨੇ। ਤੁਸੀਂ WhatsApp ਤੇ ਮੈਸੇਜ ਇਹਨਾਂ ਬਾਰੇ ਕਰ ਸਕਦੇ ਹੋ। ਡਿਟੇਲ ਦੇ ਲਈ ਵੀ ਤੁਸੀਂ ਮੈਸੇਜ ਕਰ ਸਕਦੇ ਹੋ। ਇਹ ਇੱਕ ਮਸਲੀਨ ਦਾ ਸੂਟ ਰਹੇਗਾ, ਥ੍ਰੈਡ ਵਰਕ ਦੇ ਨਾਲ, ਬਾਜ਼ੂ ਤੇ ਵਰਕ ਰਹੇਗਾ, ਦੁਪੱਟਾ 2.25 ਮੀਟਰ ਮਸਲੀਨ ਦਾ, ਦੁਪੱਟੇ ਤੇ ਵੀ ਵਰਕ ਆ, 1299 ਦੇ ਵਿੱਚ ਬਾਈ ਕਰ ਸਕਦੇ ਹੋ। ਇਹ ਮਸਲੀਨ ਕਾਟਨ ਦਾ 5 ਮੀਟਰ ਸੂਟ ਆ, ਬਾਜ਼ੂ ਤੇ ਵਰਕ ਆ, 2.25 ਮੀਟਰ ਦੁਪੱਟਾ ਮਸਲੀਨ ਦਾ, 790 ਚ ਬਾਈ ਕਰ ਸਕਦੇ ਹੋ।
ਇਹ ਵੀ ਦੁਪੱਟਾ ਸੂਟ ਰਹੇਗਾ। ਬਹੁਤ ਸੋਹਣਾ ਕੈਮਰਿਕ ਕਾਟਨ ਲੈਸਸ ਦਾ ਵਰਕ ਸ਼ਰਟ ਤੇ ਹੈ। ਬਾਟਮ ਪਿਓਰ ਕਾਟਨ ਦੀ, 2.5 ਮੀਟਰ, 2.25 ਮੀਟਰ ਮਸਲੀਨ ਡਿਜੀਟਲ ਪ੍ਰਿੰਟਡ ਦੁਪੱਟਾ। 700 ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕੀਤਾ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank.